ਹਾਂਜੀ ਬਲੇ ਸਭ ਕੀ ਕਹਿਣਾ ਚਾਹੁੰਦੇ ਆ ਅੱਜ ਇਸ ਮੇਲੇ 'ਚ ਪਹੁੰਚੇ ਆ ਅੱਜ ਬਹੁਤ ਖੁਸ਼ੀ ਹੈ ਪ੍ਰਸੰਤਾ ਰਤੀਸ਼ ਮਾਨਸਰ ਜੀ ਉਹਨਾਂ ਦੇ ਜਿਹੜੇ ਭਤੀਜੇ ਨੇ ਸਾਹਿਲ ਜੀ ਹਾਂ ਸਾਹਿਲ ਮਤਲਬ ਇਹ ਹਰ ਸਾਲ ਦੀ ਤਰ੍ਹਾਂ ਜਿਹੜਾ ਮਨੋਰੰਜਨ ਮੇਲਾ ਉਹ ਬਟਿੰਡੇ ਸ਼ਹਿਰ ਦੇ ਵਿੱਚ ਕਰਾਉਂਦੇ ਆ ਇਸ ਵਾਰ ਵੀ ਇਹ ਮੇਲਾ ਕਰਵਾ ਰਹੇ ਆ ਸੋ ਸ਼ਹਿਰ ਦੇ ਲੋਕਾਂ ਦੇ ਵਿੱਚ ਸਾਡੇ ਖਾਸ ਕਰਕੇ ਬੱਚਿਆਂ ਦੇ ਵਿੱਚ ਨੌਜਵਾਨਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਛੁੱਟੀਆਂ ਦਾ ਮਾਹੌਲ ਆ ਇਸ ਮੇਲੇ ਦੇ ਵਿੱਚ ਆ ਕੇ ਉਹ ਜਿਹੜਾ ਮਨੰਜਣਾ ਉਹ ਕਰ ਰਿਹਾ ਸੋ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਲੱਗਦੇ ਰਹਿਣ ਖੁਸ਼ੀ ਦੇ ਮੇਲੇ ਮਿਲਦੇ ਰਹਿਣ ਬਧਾਈਆਂ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੱਸਣਾ ਖੇਲਣਾ ਮਨਕਾ ਚਾਓ ਜੋ ਅੱਜ ਦਾ ਸਮਾਂ ਉਹ ਤਣਾਅ ਵਾਲਾ ਸਮਾਂ ਹਰੇਕ ਕੋਈ ਬੱਚਾ ਕੋਈ ਬਜ਼ੁਰਗ ਕੋਈ ਨੌਜਵਾਨਾ ਉਹਨੂੰ ਕੋਈ ਨਾ ਕੁਝ ਤਸ ਹੈ ਜੋ ਸਭ ਇਹ ਜੇ ਮੌਕੇ ਮਿਲਦੇ ਆ ਸਾਨੂੰ ਅਸੀਂ ਤਣਾਅ ਤੋਂ ਮੁਕਤ ਹੁੰਨੇ ਆ ਅਸੀਂ ਰਿਲੈਕਸ ਫੀਲ ਕਰਦੇ ਆ ਸ਼ਾਂਤੀ ਮਹਿਸੂਸ ਕਰਦੇ ਆ ਸਕੂਨ ਮਹਿਸੂਸ ਕਰਦੇ ਆ ਸੋ ਇਸ ਤਰ੍ਹਾਂ ਦੇ ਮੌਕੇ ਜਿਹੜੇ ਹੈਗੇ ਆ ਉਹ ਸਾਨੂੰ ਰੰਧੀਰ ਬਾਂਸਲ ਜੀ ਹਰ ਸਾਲ ਇੱਥੇ ਪ੍ਰੋਵਾਈਡ ਕਰਦੇ ਆ ਸੋ ਅਸੀਂ ਇਹਨਾਂ ਦੇ ਹਮੇਸ਼ਾ ਨਾਲ ਆ ਬਹੁਤ ਪਿਆਰ ਬਹੁਤ ਸਤਿਕਾਰਯੋਗ ਜਿਹੜੀ ਜਗ੍ਹਾ ਹੈਗੀ ਆ ਇਹ ਇੰਪਰੂਵਮੈਂਟ ਟ੍ਰਾਂਸਫਰਡਾ ਦੀ ਜਗ੍ਹਾ ਹੈ ਜਦੋਂ ਵੀ ਕਾਗਜ਼ ਪੱਤਰ ਲੈ ਕੇ ਸਾਡੇ ਕੋਲ ਆਉਂਦੇ ਆ ਤਾਂ ਕਈ ਵਾਰੀ ਜਿਹੜੇ ਹੋਰ ਲੋਕ ਹੁੰਦੇ ਆ ਲੀਡਰ ਹੁੰਦੇ ਆ ਉਹਨੂੰ ਇਹ ਹੁੰਦਾ ਵੀ ਇਹ ਸਾਡੇ ਬਾਦ ਵਾਧੂ ਦਾ ਬੋਝ ਆ ਪਰ ਮੈਨੂੰ ਜਿਹਦੇ ਦਫਤਰ ਦੇ ਮੈਂ ਦੇਖਦਾ ਮੈਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਚੱਲ ਕੇ ਆਏ ਆ ਇਹ ਆਏ ਨੇ ਪਰਮਿਸ਼ਨ ਲੈਣ ਦੇ ਲਈ ਆਏ ਆ ਜੀ ਅਸੀਂ ਉਹਨੂੰ ਪਰਮਿਸ਼ਨ ਦਿੰਨੇ ਆ ਤਾਂ ਲੋਕਾਂ ਦਾ ਕੰਮ ਆ ਲੋਕਾਂ ਦੀ ਖੁਸ਼ੀ ਦਾ ਕੰਮ ਆ ਤਾਂ ਖੁਸ਼ੀ-ਖੁਸ਼ੀ ਅਸੀਂ ਉਹਨਾਂ ਨੂੰ ਮਿਲਦੇ ਆ ਤੇ ਖੁਸ਼ੀ-ਖੁਸ਼ੀ ਬਿਨਾਂ ਦੇਰੀ ਅਸੀਂ ਇਹਨਾਂ ਦਾ ਸਾਰੇ ਕੰਮ ਕਰਦੇ ਆ ਸੋ ਇਸ ਕਰਕੇ ਸਾਡਾ ਸਮਾਜ ਆ ਸਾਡਾ ਪਿਆਰ ਆ ਸਾਡਾ ਸਤਿਕਾਰ ਆ ਸਾਡਾ ਸ਼ਹਿਰ ਬਠਿੰਡਾ ਸ਼ਹਿਰ ਬਠਿੰਡਾ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਤਰੱਕੀ ਕਰੂਗਾ ਤੱਕੀਆਂ ਮੰਜ਼ਲਾਂ ਦੇ ਵੱਲ ਜਾਊਗਾ ਸਾਡੇ ਅਪਰੂਵਮੈਂਟ ਟਰੱਸਟ ਬਠਿੰਡਾ ਕੋਲੇ ਬਹੁਤ سارے ਪ੍ਰੋਜੈਕਟ ਨੇ ਹੁਣ ਵੀ ਮੈਂ ਆ ਜਾ ਕੇ ਆਂ ਟਰਾਂਸਪੋਰਟ ਨਗਰ ਦੇ ਵਿੱਚ ਉੱਥੇ ਪੰਜ ਸੱਤ ਥਾਵਾਂ ਤੇ ਵਿਕਾਸ ਦੇ ਕਾਰਜ ਚੱਲ ਰਹੇ ਆ ਹੋਰ ਵੀ ਕੰਮ ਅਸੀਂ ਗੱਲ ਸਾਬ ਕਰ ਰਹੇ ਆ ਅਸੀਂ ਕਰ ਰਹੇ ਆ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਬਠਿੰਡੇ ਸ਼ਹਿਰ ਦੇ ਵਿੱਚ ਬਹੁਤ ਸਾਰੇ ਵਿਕਾਸ ਕਾਰਜ ਝੂਵੀ ਦੇ ਵਿੱਚ ਪਾਵਾਂਗੇ ਕਿਉਂਕਿ ਜੋ ਆਮ ਆਦਮੀ ਪਾਰਟੀ ਸਰਕਾਰ ਹੈ ਉਹ ਆਮ ਲੋਕਾਂ ਦੀ ਸਰਕਾਰ ਹੈ ਇੱਕ ਵੱਖਰੀ ਕਿਸਮ ਦੀ ਸਰਕਾਰ ਹੈ ਸੋ ਇਸ ਕਰਕੇ ਅਸੀਂ ਇਸ ਸ਼ਹਿਰ ਨੂੰ ਖੂਬਸੂਰਤ ਬਣਾਉਣ ਦੇ ਲਈ ਇਸ ਸ਼ਹਿਰ ਨੂੰ ਸਾਰੀਆਂ ਸਹੂਲਤਾਂ ਉਪਲਬਧ ਕਰਾਉਣ ਦੇ ਲਈ ਅਸੀਂ ਜਤਨਸ਼ੀਰ ਆ ਤੇ ਅਸੀਂ ਇਸ ਗੱਲ ਦਾ ਸਾਨੂੰ ਅਹਿਸਾਸ ਵੀ ਹੈ ਇਸ ਜ਼ਿੰਮੇਵਾਰੀ ਦਾ ਕਿ ਸਾਡੇ ਕੋਲੇ 3 ਸਾਲਾਂ ਦਾ ਜਿਹੜਾ ਸਮਾਂ ਬਾਕੀ ਹੈ ਉਹਨਾਂ 3 ਸਾਲਾਂ ਦੇ ਵਿੱਚ ਅਸੀਂ ਬਠਿੰਡੇ ਸ਼ਹਿਰ ਤੇ ਬਹੁਤ ਕੁਝ ਕਰਨਾ ਹੈ ਠੀਕ ਹੈ ਇਹਨਾਂ ਚੋਣਾਂ ਦੇ ਵਿੱਚ ਸਾਡੀ ਹਾਰ ਹੋਈ ਹੈ ਸਾਨੂੰ 7 ਸੀਟਾਂ ਮਿਲੀਆਂ ਨੇ 26% ਵੋਟ ਸ਼ੇਅਰ ਮਿਲਿਆ ਪਰ ਮੈਂ ਮਹਿਸੂਸ ਕਰਦਾ ਕਿ ਪ੍ਰਮਾਤਮਾ ਸਾਡੇ ਨਾਲ ਹੈ ਜੋ ਸਾਡੀ ਕਿਤੇ ਕਮੀ ਐ ਪੇਸ਼ੀਆ ਸੀ ਉਸ ਦਾ ਅਹਿਸਾਸ ਵੀ ਕੀਤਾ ਔਰ ਉਹਦਾ ਅਨਲਿਸਿਸ ਕਰ ਰਹੇ ਆ ਚਿੰਤਨ ਕਰ ਰਹੇ ਆ ਮੰਥਨ ਕਰ ਰਹੇ ਆ ਮੈਂ ਜੇ ਆਪ ਦੀ ਗੱਲ ਕਰਾਂ ਜੋ ਇੰਪਰੂਵਮੈਂਟ ਟਾਸਕ ਬਠੰਡੇ ਨੇ 3 ਸਾਲਾਂ ਦੇ ਵਿੱਚ ਕੰਮ ਕਰਨੇ ਸੀ ਨਤੀਜਿਆਂ ਤੋਂ ਬਾਅਦ ਅਸੀਂ ਬੈਠ ਕੇ ਸਟੱਡੀ ਕੀਤਾ ਅਧਿਐਨ ਕੀਤਾ ਸਾਰੇ ਸਟਾਫ ਨੂੰ ਨਾਲ ਲਿਆ ਅਸੀਂ ਤਿੰਨਾਂ ਸਾਲਾਂ ਦੇ ਕੰਮ ਸਿਰਫ 8 ਮਹੀਨਿਆਂ ਦੇ ਵਿੱਚ ਨੇਪਰੇ ਚਾੜਨ ਜਾ ਰਹੇ ਆ ਸੋ ਇਸ ਕਰਕੇ ਅਸੀਂ ਪੰਜਾਬੀਆਂ ਦੇ ਨਾਲ ਆ ਪੰਜਾਬ ਦੀ ਸੇਵਾ ਕਰਨੀ ਆ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਆ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਸਾਡੇ ਮਾਨ ਸਾਹਿਬ ਭਗਵੰਤ ਸਿੰਘ ਜੀ ਮਾਨ ਉਹਨਾਂ ਦੀ ਸੋਚ ਹੈ ਕਿ ਪੰਜਾਬ ਬਹੁਤ ਪਿੱਛੇ ਰਹਿ ਗਿਆ ਸੀ ਰਵਾਇਤੀ ਪਾਰਟੀਆਂ ਲੈ ਕੇ ਆਂਦੇ ਸੀ ਇੱਥੇ ਧਰਮਾਂ ਜਾਤਾਂ ਪਾਤਾਂ ਦੀ ਵਿਸ਼ਾਸਤਾ ਉਹ ਹੋਂ ਲੱਗੀ ਸੀ ਅਸੀਂ ਧਰਮਾਂ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਸਿਸਟਮ ਨੂੰ ਸੁਧਾਰਨ ਵਾਲੀ ਗੱਲ ਆ ਨਵੇਂ ਯੁੱਗ ਦੀ ਜਿਹੜੀ ਸਿਆਸਤ ਆ ਜਿਸ ਸਿਆਸਤ ਨੂੰ ਲੈ ਕੇ ਦੇਸ਼ਾਂ ਦੇ ਦੇਸ਼ਾਂ ਦੇ ਵਿੱਚ ਸਾਡੇ ਬੱਚੇ ਜਾਂਦੇ ਨੇ ਪੰਜਾਬ ਨੂੰ ਛੱਡ ਕੇ ਅਸੀਂ ਚਾਹੁੰਦੇ ਆ ਕਿ ਸਾਡੇ ਬੱਚੇ ਇੱਥੇ ਹੀ ਰਹਿਣ ਇੱਥੇ ਅਸੀਂ ਇੰਨਾ ਸਿਸਟਮ ਵਧੀਆ ਕਰਦੇ ਕਿ ਸਾਡੇ ਸਾਡੇ ਜੋ ਪੁੱਤ ਧੀਆਂ ਨੇ ਉਹ ਵਿਦੇਸ਼ਾਂ ਦੇ ਵਿੱਚ ਰਜਗਾਰ ਦੇ ਲਈ ਨਾ ਜਾਣ ਵਿਦੇਸ਼ਾਂ ਦੇ ਲਈ ਉੱਥੋਂ ਦਾ ਚੰਗਾ ਸਿਸਟਮ ਦੇ ਲਈ ਉੱਥੇ ਨਾ ਜਾਣ ਸੋ ਇਸ ਕਰਕੇ ਸਾਨੂੰ ਸਾਰੀਆਂ ਗੱਲਾਂ ਦਾ ਅਹਿਸਾਸ ਹੈ ਅਸੀਂ ਜਿੱਥੇ ਵਿਕਾਸ ਕਰਨਾ ਉੱਥੇ ਅਸੀਂ ਸਾਡੇ ਪੰਜਾਬ ਸੂਬੇ ਦੀ ਜੋ ਹਵਾ ਹੈ ਪਾਣੀ ਹੈ এনवायरमेंट ਹੈ ਉਸ ਨੂੰ ਬਚਾਉਣ ਦੇ ਲਈ ਵੀ ਯਤਨਸ਼ੀਲ ਹਾਂ ਅੱਜ ਤੁਸੀਂ ਪੰਜਾਬ ਤੋਂ ਜਿੱਥੇ ਗੱਲ ਕਰਕੇ ਦੇਖੋ ਨਹਿਰਾਂ ਦੇ ਵਿੱਚ ਪਾਣ ਦਾ ਸ਼ਡਿਊਲ ਆ ਜਿਹੜਾ ਉਹ ਜਾਰੀ ਕੀਤਾ ਗਿਆ। ਭਗਵਾਨ ਸਿੰਘ ਜੀ ਮਾਨ ਨੇ ਸੂਚੀ ਜਾਰੀ ਕੀਤੀ ਆ ਕਿ ਕਿਹੜੀਆਂ ਨਹਿਰਾਂ ਦੇ ਵਿੱਚ ਕਦੋਂ-ਕਦੋਂ ਪਾਣੀ ਆਊਗਾ। ਪਹਿਲਾਂ ਇਸ ਦੀ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨਹੀਂ ਸੀਆਂ। ਠੀਕ ਆ ਟਿਊਬਲ ਕਨੈਕਸ਼ਨ ਦਾ ਜਿਹੜਾ ਹੈਗਾ ਉਹ ਕਿਸਾਨਾਂ ਦੀ ਲੋੜ ਸੀ। ਪਰ ਅਸੀਂ ਕਹਿੰਦੇ ਆ ਕਿ ਟਿਊਬਲ ਕਨੈਕਸ਼ਨ ਦੇ ਨਾਲ-ਨਾਲ ਨਹਿਰੀ ਪਾਣੀ ਦੀ ਵੀ ਆਪਾਂ ਵਰਤੋਂ ਕਰਗੇ ਤਾਂ ਜੋ ਧਰਤੀ ਹੇਠਲਾ ਜਿਹੜਾ ਪਾਣੀ ਆ ਉਹ ਬਚਾਇਆ ਜਾ ਸਕੇ। ਤੁਸੀਂ ਇਸ ਕਰਕੇ ਇਹਨੂੰ ਲੈ ਕੇ ਕੀ ਕਹਿਣਾ ਚਾਹੁੰਦੇ? ਮੇਲਾ ਮੇਲਾ ਮੇਲੀਆਂ ਦਾ 11 ਮੇਲੀਆਂ ਦਾ ਸੂਇਸ ਕਰਕੇ ਸਾਡੇ ਬੱਚੇ ਸਾਡੇ ਭੈਣ ਸਾਡੇ ਭਰਾ ਇਸ ਮੇਲੇ ਦੇ ਵਿੱਚ ਆ ਰਹੇ ਨੇ ਸੋ ਇਹ ਜੋ ਮੇਲਾ ਹੈ ਇਹ ਧਰਮਾਂ ਜਾਤਾਂ ਪਾਤਾਂ ਤੇ ਪਾਰਟੀਆਂ ਤੋਂ ਇਸ ਦੇ ਵਿੱਚ ਕਾਲੀ ਸਾਡੇ ਭਰਾ ਵੀ ਆ ਰਹੇ ਨੇ ਕਾਮਸਾਲੇ ਵੀ ਆ ਰਹੇ ਨੇ ਆਪ ਵਾਲੇ ਵੀ ਆ ਰਹੇ ਨੇ ਬੀਜੇਪੀ ਵਾਲੇ ਵੀ ਆ ਰਹੇ ਨੇ ਬਹੁਜਣ ਵਾਲੇ ਵੀ ਆ ਰਹੇ ਨੇ ਆਮ ਲੋਕ ਵੀ ਆ ਰਹੇ ਨੇ ਸੋ ਇਹ ਜੋ ਮੇਲਾ ਹੈ ਇਹ ਭਾਈਚਾਰਕ ਸਾਂਝ ਦਾ ਇੱਕ ਪ੍ਰਤੀਕ ਹੈ ਸੋ ਇਸ ਕਰਕੇ ਇਸ ਮੇਲੇ ਨੂੰ ਸਾਨੂੰ ਅੰਜੋਏ ਕਰਨਾ ਚਾਹੀਦਾ ਹੈ ਇਸ ਮੇਲੇ ਨੂੰ ਸਾਨੂੰ ਸਫਲ ਬਣਾਉਣਾ ਚਾਹੀਦਾ ਹੈ ਇਸ ਮੇਲੇ ਦੇ ਵਿੱਚ ਸਾਨੂੰ ਵੱਧ ਤੋਂ ਵੱਧ ਸਮੂਰਤ ਕਰਨੀ ਚਾਹੀਦੀ ਹੈ ਤਾਂ ਜੋ ਇਹ ਹੋਰ ਲੋਕਾਂ ਨੂੰ ਪ੍ਰੇਰਣਾ ਮਿਲੇ ਉਹ ਵੀ ਇਸ ਤਰ੍ਹਾਂ ਦੇ ਮੇਲਿਆਂ ਦਾ ਜਿਹੜਾ ਪ੍ਰਬੰਧ ਹੈ ਪੰਜਾਬ ਦੇ ਵਿੱਚ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਕਰਨ ਦੇ ਲਈ ਉਦਮ ਤੇ ਅਫਰਲਾ ਕਰ ਸਕਣ ਕੀ ਕਹਿਣਾ ਚਾਹੁੰਦੇ ਅੱਜ ਭੱਲਾ ਸਾਹਿਬ ਜੀ ਮੈਂ ਔਰ ਮੇਰੀ ਟੀਮ ਅਸੀਂ ਬਹੁਤ ਖੁਸ਼ ਆ ਜੀ ਸਾਡੇ ਚੇਅਰਮੈਨ ਸਾਹਿਬ ਸ਼੍ਰੀ ਭੱਲਾ ਸਾਹਿਬ ਚੇਅਰਮੈਨ ਇੰਪਰੂਵਮੈਂਟਸਟ ਸਾਨੂੰ ਹੌਸਲਾ ਫੁਜਾਈ ਕਰਨਾ ਆਇਆ ਇਹਨਾਂ ਤੋਂ ਹੀ ਅਸੀਂ ਜਗ੍ਹਾ ਲੈਣੇ ਆ ਇਹਨਾਂ ਤੋਂ ਹੀ ਹੋਰ ਮਾਜੋਗ ਡੀਸੀ ਸਾਹਿਬ ਤੋਂ ਪਰਮਿਸ਼ਨ ਲੈਣੇ ਆ ਇਹਨਾਂ ਦਾ ਹੀ ਸਾਡੇ ਸਿਰ ਤੇ ਹੱਥ ਹੈ ਅਸੀਂ ਬਹੁਤ ਖੁਸ਼ ਆ ਬਾਲਾ ਕੁਛ ਮੈਂ ਕਹਿ ਨਹੀਂ ਸਕਦਾ ਕਿਉਂਕਿ ਸਭ ਕੁਝ ਭੱਲਾ ਸਾਹਿਬ ਨੇ ਕਹਿ ਦਿੱਤਾ ਸਰਕਾਰ ਸਾਡੇ ਨਾਲ ਹੈ ਭੱਲਾ ਸਾਹਿਬ ਸਾਡੇ ਨਾਲ ਹੈ ਤਾਂ ਸਾਨੂੰ ਹੋਰ ਕੀ ਦਿੱਕਤ ਹੈ ਮੇਲੇ 'ਚ ਨਵਾਂ ਕੀ ਲੈ ਕੇ ਆਏ ਸਭ ਕੁਝ ਨਵਾਂ ਹੈ ਇਸ ਵਾਰ ਮੈਂ ਚਾਹੂਗਾ ਵੀ ਮੇਰੇ ਬੋਲਣ ਦੀ ਲੋੜ ਤੁਸੀਂ ਦੇਖੋ ਅੰਡਰਵਾਟਰ ਫਿਸ਼ਟ ਨੇ ਲੈ ਕੇ ਆਏ ਆ ਜਿਹੜਾ ਕਿ ਸਿੰਗਾਪੁਰ ਔਰ ਆਸਟ੍ਰੇਲੀਆ ਦਾ ਫੇਮ ਹੈ ਬਕਵਕ ਦੇਸ਼ਾਂ ਦੀਆਂ ਮੱਛੀਆਂ ਲੈ ਕੇ ਆਏ ਆ ਜਿਹੜੀਆਂ ਇੰਡੀਆ 'ਚ ਹੁੰਦੀਆਂ ਨਹੀਂ ਔਰ ਲਾਈਵ ਹੈ ਔਰ ਏਸੀ ਹਾਲ ਹੈ ਸਾਰਾ ਔਰ ਟਿਕਟ ਸਿਰਫ 100 ਰੁਪਏ ਹੈ ਤੁਸੀਂ ਦੇਖੋ ਲਹਿਰੇਗਾ ਅਗੇ ਵਗੈਰਾ ਹੋਰ ਵੀ ਇਧਰ ਉਧਰ ਜਿਵੇਂ ਖੁੱਲੇ ਹੈ 12 1200 15 1500 ਟਿਕਟ ਹੈਗੀ ਹੈ ਅਲੱਗ ਅਲੱਗ ਚਾਏ ਅਗਲੇ ਦਾ ਸੈਟਅਪ ਵੀ ਹੋ ਰਿਹਾ ਹੈ ਪਰ ਅਸੀਂ ਸਿਰਫ 100 ਰੁਪਏ ਟਿਕਟ ਰੱਖੀ ਹੈ ਕਿਉਂਕਿ ਸਾਡਾ ਇਹ ਸ਼ਹਿਰ ਹੈ ਅਸੀਂ ਜਾਣੇ ਆਂ ਵੀ ਸਾਡੀ ਸਾਰੀ ਪਬਲਿਕ ਇੰਜੋਏ ਕਰੇ ਕੋਈ ਪੈਸਾ ਵਾਸਤੇ ਨਾਰਾਜ ਨਾ ਹੋਏ ਵੀ ਟਿਕਟ ਜਿਆਦਾ ਦੇ ਦਈਏ ਤੇ ਕੋਈ ਕਹਵੇ ਵੀ ਇੰਨੇ ਅਸੀਂ ਹੋਰ ਨਹੀਂ ਕਰ ਸਕਦੇ 100 ਰੁਪਏ ਹਰ ਇੱਕ ਬੰਦਾ ਫੋਨ ਕਰ ਸਕਦਾ ਹੈ ਟਿੰਡਾ ਦੇ ਲੋਕਾਂ ਨੂੰ ਕੀ ਕਹਿਣਾ ਚਾਹੋ ਬਸ ਅਪੀਲ ਹੈ ਜਿਵੇਂ ਭੱਲਾ ਸਾਹਿਬ ਦਾ ਹੁਕਮ ਹੈ ਵੀ ਸਾਰਿਆਂ ਨੂੰ ਉਹੀ ਅਪੀਲ ਸਾਡੀ ਹੈ ਵੀ ਇੱਕ ਵਾਰ ਜ਼ਰੂਰ ਆਓ ਵਧੀਆ ਲੱਗੇ ਬਾਕੀਆਂ ਨੂੰ ਦੱਸੋ ਕੋਈ ਕਮੀ ਲੱਗੇ ਮੈਨੂੰ ਦੱਸੋ ਉਹ ਕਮੀ ਦੁਰਸਤ ਕੀਤੀ ਜਾਊਗੀ ਵੈਦੁਰ ਜੀ ਦਾ ਖਾਸਾ ਵੈਦੁਰ ਜੀ ਬੋਲਦੇ